ਖੋਸਾ ਯੂਨੀਅਨ ਦੇ ਬਈ ਮੈਂਬਰ ਸਾਰੇ ਪਹੁੰਚੇ ਆ ਤੇ ਹੁਣ ਜਾਣੇ ਪਏ ਆਪਾਂ ਸਟੇਜ ਨੂੰ।
ਇਹਨਾਂ ਨੇ ਅੱਜ ਦੇਖੋ ਆਪਦੀ ਦਿਹਾੜੀ ਛੱਡ ਕੇ ਸਾਡੇ ਨਾਲ ਇੱਥੇ ਆਣ ਕੇ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਇਹਨਾਂ ਨੇ ਆਪਣਾ ਦਿਨ ਅੱਜ ਬਣਾਇਆ ਹੈ। ਅਸੀਂ ਬਹੁਤ ਹੀ ਸ਼ੁਕਰੀਆ ਗੁਜ਼ਾਰ ਕਰਦੇ।
ਸੱਤਾਧਾਰੀ ਲੋਕ ਬੈਠੇ ਨੇ, ਉਹੀ ਬੈਠੇ ਨੇ ਜਿਨ੍ਹਾਂ ਨੇ ਉਸ ਵੇਲੇ ਸਾਡੀ ਲੇਬਰ ਕਲਾਸ ਦੇ ਸਾਡੇ ਉਹ ਕਿਰਤੀਆਂ ਨੂੰ ਖੂਨ ਵਹਾਇਆ, ਉਹਨਾਂ ਤੇ ਗੋਲੀਆਂ ਚਲਾਈਆਂ, ਉਹੀ ਅੱਜ ਬੈਠੇ ਨੇ।
ਬਾਪੂ ਠੀਕ ਆ? ਲਓ ਜੀ, ਇਧਰ ਚਾਹ ਬਣੀ ਜਾਂਦੀ ਆ। ਹੋਰ ਬਾਪੂ ਕਿਵੇਂ ਆ? ਬਣਾਈ ਆ ਨਾ ਚਾਹ? ਠੀਕ ਆ, ਠੀਕ ਆ। ਲਓ ਵੀ ਪੂਰੀ ਚੜ੍ਹਦੀ ਕਲਾ ਚ ਮੋਰਚਾ। ਤੇ ਆਹ ਦੇਖੋ ਤੁਸੀਂ, ਤੰਬੂ ਪੂਰਾ ਫਿੱਟ ਕੀਤਾ, ਬੋਰਡ ਬੂਰਡ ਲੱਗੇ ਬਈ। ਅੱਜ ਪਿੰਡ ਭਲੂਰ ਤੋਂ ਬਈ ਖੋਸਾ ਯੂਨੀਅਨ ਦੇ ਮੈਂਬਰ ਜਾ ਰਹੇ ਆ ਵੀ ਖਨੌਰੀ ਬਾਰਡਰ ਤੇ। ਤਿਆਰੀਆਂ ਪੂਰੀਆਂ ਤੇ ਬਸ ਦੋ ਚਾਰ ਮਿੰਟ 'ਚ ਤੁਰ ਪੈਣਾ ਤੇ ਤਿਆਰੀਆਂ ਵੀ ਪੂਰੀਆਂ, ਦੋ ਗੱਡੀਆਂ ਜਾ ਰਹੀਆਂ। ਲਓ ਜੀ, ਰਵਾਨਗੀ ਹੋਣ ਲੱਗੀ ਆ, ਤਿਆਰੀ ਪੂਰੀ ਆ ਤੇ ਟਾਈਮ ਨੌ ਵੱਜ ਗਿਆ ਤੇ ਸਾਰੇ ਬਈ ਮੈਂਬਰ ਚੱਲੇ ਆ ਖੋਸਾ ਯੂਨੀਅਨ ਦੇ। ਦੋ ਗੱਡੀਆਂ ਚੱਲੀਆਂ ਵੀ ਆਪਣੇ ਪਿੰਡ ਭਲੂਰ ਤੋਂ ਖੋਸਾ ਯੂਨੀਅਨ ਦੀਆਂ। ਤੂੰ ਨਹੀਂ ਜਾਣਾ? ਚਲੋ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਿਮਰਨਜੀਤ ਮਾਨ ਨੇ ਆਪਦਾ ਕੈਂਡੀਡੇਟ ਵਾਪਸ ਲੈ ਲਿਆ ਭਲੂਰ ਖਡੂਰ ਸਾਹਿਬ ਤੋਂ। ਹਾਂ, ਲੈ ਲੈ। ਉਹ ਤਾਂ ਫਿਰ ਉਹਦੇ ਕੋਲ ਉਹਦਾ
ਇੰਗਲਿਸ਼ ਬੋਲੂਗਾ ਬਈ।
ਆਈ ਵਾਂ ਨਹੀਂ, ਵਾਂ ਨਹੀਂ ਕਹਿਣਾ, ਵਾਂ ਨਾ ਹੋਇਆ ਕਹਿੰਦਾ ਮੈਂ ਜਾਣਾ ਚਾਹੁੰਦਾ।
ਇੱਥੇ ਬੰਦੇ
ਉਹਨਾਂ ਨੇ ਉਹੀ ਨਹੀਂ ਕਹਿਣਾ ਕੁਛ ਤੇ ਪੁੱਛਣਾ ਹੀ ਨਹੀਂ।
ਝੰਡੇ ਦਾ ਝੰਡੇ ਦਾ ਪ੍ਰਭਾਵ ਇੱਕ ਸਾਫੇ ਬੰਨੇ ਆਪਣੇ।
ਉਹਨੇ ਉਹ ਝੰਡਾ ਹੀ ਵੇਖ ਲਿਆ ਬਾਈ।
ਪਤਾ ਬਾਈ ਉਹਨੂੰ। ਹਾਂ, ਮੈਂ ਕਹਿੰਦਾ ਲੜਦੇ ਲੀਲ ਵਿੱਚ। ਆ ਮਗਲਾ ਪ੍ਰੋਜੈਕਟ ਵੀ ਆਪਣਾ ਹੀ ਆ।
ਆਹ ਇਹਨਾਂ ਦਾ ਕਾਰਡ ਨਹੀਂ ਚੱਲਣ ਦਿੰਦੇ।
ਹਾਂ, ਆਪਣੀ ਹੈ ਵੀ। ਲਓ ਬਈ, ਆਪਾਂ ਪਹੁੰਚ ਗਏ ਹਾਂ ਖਨੌਰੀ ਬਾਰਡਰ ਤੇ ਤੇ ਆਪਣਾ ਇੱਥੇ ਟਰੈਕਟਰ ਤੇ ਟਰਾਲਾ ਖੜਾ। ਪਾਣੀ ਪੂਣੀ ਪੀ ਕੇ ਤੇ ਫਿਰ ਅੱਗੇ ਸਟੇਜ ਵੱਲ ਪਾਉਂਦੇ ਆ ਚਾਲੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਅੱਜ ਆ ਇੱਕ ਮਈ ਤੇ ਅੱਜ ਹੈਗਾ ਮਜ਼ਦੂਰ ਦਿਵਸ ਤੇ ਮਜ਼ਦੂਰ ਦਿਵਸ ਤੇ ਬਈ ਬਹੁਤ ਜ਼ਿਆਦਾ ਕਿਸਾਨ ਖਨੌਰੀ ਬਾਰਡਰ ਤੇ ਪਹੁੰਚੇ ਆ ਤੇ ਸਟੇਜ ਤੇ ਜਿਵੇਂ ਜਿਵੇਂ ਬੁਲਾਰੇ ਬੋਲਣਗੇ ਸਾਰਾ ਤੁਹਾਨੂੰ ਅੱਜ ਦਿਖਾਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੋ। ਜਿਹੜੇ ਕਹਿੰਦੇ ਜੀ ਖਨੌਰੀ ਤੇ ਬਈ ਕਿਸਾਨ ਹੈ ਨਹੀਂਗੇ, ਤੇ ਇੱਧਰ ਬਈ ਲੰਗਰ ਵੀ ਚੱਲ ਰਹੇ ਆ, ਛਬੀਲ ਚੱਲ ਰਹੀ ਆ ਠੰਡੇ ਮਿੱਠੇ ਪਾਣੀ ਦੀ। ਇੱਧਰ ਲੰਗਰ ਦੇ ਪੂਰੇ ਪ੍ਰਬੰਧ ਆ ਤੇ ਵੱਧ ਤੋਂ ਵੱਧ ਆਇਆ ਕਰੋ, ਜ਼ਰੂਰ ਸਪੋਰਟ ਕਰੋ ਕਿਸਾਨਾਂ ਦੀ। ਇੱਧਰ ਸਾਡੇ ਯੋਧੇ ਵੀ ਆਏ ਆ ਤੇ ਹੁਣ ਚੱਲਦੇ ਆ ਅੱਗੇ ਸਟੇਜ ਤੇ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਮਾਹੌਲ ਤੇ ਵੀਡੀਓ ਕਿਸਾਨਾਂ ਦੀ ਜ਼ਰੂਰ ਸ਼ੇਅਰ ਕਰ ਦਿਆ ਜੋ। ਤੇ ਆਜੋ ਫਿਰ ਤੁਹਾਨੂੰ ਅੱਗੇ ਲੈ ਚੱਲਦੇ ਆ ਸਟੇਜ ਤੇ। ਤੇ ਇੱਧਰ ਸਾਡੇ ਸ਼ਰਮਾ ਜੀ ਵੀ ਆਏ ਅੱਜ। ਚਲੋ ਜੀ ਸ਼ਰਮਾ ਜੀ, ਕਿਵੇਂ ਆ? ਓਕੇ ਆ ਕੰਮ? ਲਓ ਜੀ, ਪੂਰੀ ਰੌਣਕ ਆ ਤੇ ਇੱਥੇ ਤੰਬੂ ਵਗੈਰਾ ਪੱਕੇ ਕਿਸਾਨਾਂ ਨੇ ਲਾਤੇ ਆ, ਆਹ ਤੁਸੀਂ ਦੇਖ ਸਕਦੇ ਹੋ। ਤੇ ਐਨ ਮੱਛਰਦਾਨੀਆਂ ਪੂਰਾ ਪ੍ਰਬੰਧ ਆ, ਐਨ ਪੈਣ ਪੂਣ ਨੂੰ ਪੱਖੇ, ਏਸੀ ਸਾਰਾ ਕੁਝ ਲੱਗਾ। ਤੁਹਾਨੂੰ ਇੱਕ ਇੱਕ ਚੀਜ਼ ਅੱਜ ਦਿਖਾਉਣੇ ਆ। ਇੱਧਰਲੇ ਪਾਸੇ ਦਵਾਈਆਂ ਦੇ ਵੀ ਲੰਗਰ ਲੱਗੇ ਆ, ਹਰ ਇੱਕ ਚੀਜ਼ ਅਵੇਲੇਬਲ ਬਈ ਇੱਥੇ ਆ, ਤੁਸੀਂ ਦੇਖ ਸਕਦੇ ਹੋ। ਪੂਰੇ ਬੈੱਡ ਬੁੱਡ ਲਾਏ ਆ, ਆਹ ਤੁਸੀਂ ਦੇਖ ਲਓ ਬਈ।
ਆ ਵੇਖ ਲਓ, ਪੂਰਾ ਪ੍ਰਬੰਧ ਹੈ ਏਸੀਆਂ ਦਾ ਇੱਥੇ, ਪੂਰੇ ਪੱਖੇ ਵਗੈਰਾ ਕੂਲਰ ਸਾਰੇ ਲੱਗੇ ਆ। ਲਓ ਜੀ, ਸਾਡੇ ਪਿੰਡ ਵੱਲੋਂ ਖੋਸਾ ਯੂਨੀਅਨ ਦੇ ਬਈ ਮੈਂਬਰ ਸਾਰੇ ਪਹੁੰਚੇ ਆ ਤੇ ਹੁਣ ਜਾਣੇ ਪਏ ਆਪਾਂ ਸਟੇਜ ਨੂੰ।
ਵੀਰੋ, ਜਿਹੜੇ ਸਾਡੇ ਕਿਸਾਨ ਘਰਾਂ 'ਚ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਹੈ।
ਚਲੋ ਬਈ ਯੋਧਿਓ, ਆਪਣੇ ਨਿਹੰਗ ਸਿੰਘ ਜੀ ਇੱਥੇ ਹੀ ਕੱਪੜੇ ਵਾਸ਼ ਕਰੀ ਜਾਂਦੇ ਵੀ, ਮਸ਼ੀਨਾਂ ਮਸ਼ੀਨਾਂ ਦਾ ਪੂਰਾ ਪ੍ਰਬੰਧ ਆ, ਸਾਰੇ ਪ੍ਰਬੰਧ ਤੁਸੀਂ ਦੇਖ ਲਓ ਬਈ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ। ਸੋ ਅੱਜ ਸਟੇਜ ਦੀ ਕਾਰਵਾਈ ਜਿਹੜੀ ਹੈ ਉਹ ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਕੋਲ ਹੈ ਦੋਨੋਂ।
ਪਹਿਲਾ ਜਾਣੀ ਚਾਂਸ ਦੀ। ਅਸਲ 'ਚ ਕੀ ਹੈ, ਅਸਲ 'ਚ ਆਮ ਜਨਤਾ ਕੀ ਸਮਝਦੀ ਹੈ ਇਸ ਨੂੰ ਇੱਕ ਮਈ ਨੂੰ ਵੀ ਇਹ ਮਜ਼ਦੂਰ ਦਿਵਸ ਹੈ। ਜਿਹੜਾ ਕਿ ਖੇਤ 'ਚ ਕੰਮ ਕਰਦਾ, ਭਾਵੇਂ ਉਹ ਤੁਹਾਡਾ ਸੀਰੀ ਆ, ਭਾਵੇਂ ਤੁਹਾਡਾ ਦਿਹਾੜੀ ਤੇ ਕੋਈ ਕੰਮ ਕਰਦਾ, ਤੇ ਜਾਂ ਫਿਰ ਕਿਸਾਨ ਆਪ ਖੇਤ 'ਚ ਕੰਮ ਕਰਦਾ, ਤਾਂ ਬਾਹਰ ਖੜੇ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਵੀ ਕੰਮ ਹੈ ਜਾਂ ਕਿਰਤੀ ਹੈ ਜਾਂ ਮਾਲਕ ਹੈ। ਅਸਲ 'ਚ ਕੀ ਆ ਰੌਲਾ ਇਸ ਗੱਲ ਦਾ ਕਿ ਕਿਰਤੀ ਲੋਕਾਂ ਦੀ ਕਿਰਤ ਹੈ ਜਿਹੜੀ, ਉਹਨੂੰ ਲੁੱਟ ਤੋਂ ਬਚਾਉਣਾ। ਕਿਰਤੀ ਲੋਕ ਉਹ ਨੇ ਜੋ ਕਾਮੇ ਨੇ, ਜੋ ਕੰਮ ਕਰਦੇ ਆ, ਜਿਨ੍ਹਾਂ ਦੀ ਕੰਮ ਕਰਨ ਦੀ ਸ਼ਕਤੀ ਨੂੰ ਵੇਚ ਕੇ ਉਹ ਆਪਦੇ ਬੱਚੇ ਪਾਲਦੇ ਆ, ਆਪਦਾ ਕਾਰੋਬਾਰ ਚਲਾਉਂਦੇ ਆ, ਉਹ ਕਿਰਤੀ ਲੋਕ ਆ। ਉਹ ਕਿਰਤੀਆਂ ਦੀ ਲੁੱਟ ਦੇ ਖਿਲਾਫ ਜਦੋਂ ਇੱਕ ਮਈ ਨੂੰ ਇਕੱਠ ਹੁੰਦਾ ਤਾਂ ਜਿਹੜਾ ਵੱਡਾ ਹਾਦਸਾ ਵਾਪਰਦਾ, ਤਾਂ ਉਸ ਦਾ ਨਾਂ ਮਜ਼ਦੂਰ ਦਿਵਸ ਦੇ ਨਾਂ ਤੇ ਵੀ ਲਿਆ ਜਾਂਦਾ ਤੇ ਲੇਬਰ ਡੇ ਦੇ ਨਾਂ ਤੇ ਵੀ ਉਹਨੂੰ ਕਿਹਾ ਜਾਂਦਾ। ਸੋ ਉਸ ਤੋਂ ਬਾਅਦ ਭਾਰਤ ਦੇ ਵਿੱਚ
ਲਓ ਜੀ, ਇਧਰ ਸਟੇਜ ਦੇ ਪਿਛਲੇ ਪਾਸੇ ਇਧਰ ਦੱਦਾ ਹੂਰ ਪਿੰਡ ਦਾ ਇਹ ਤੰਬੂ ਲੱਗਾ ਤੇ ਆਹ ਦੇਖੋ ਤੁਸੀਂ ਕੂਲਰ ਤੇ ਇਧਰ ਪੂਰਾ ਪ੍ਰਬੰਧ ਕੀਤਾ। ਹੋਰ ਬਾਪੂ ਠੀਕ ਆ? ਲਓ ਜੀ, ਇਧਰ ਚਾਹ ਬਣੀ ਜਾਂਦੀ ਆ ਹੋਰ ਬਾਪੂ ਕਿਵੇਂ ਆ? ਬਣਾਈ ਆ ਨਾ ਚਾਹ? ਠੀਕ ਆ, ਠੀਕ ਆ। ਲਓ ਵੀ ਪੂਰੀ ਚੜ੍ਹਦੀ ਕਲਾ ਚ ਮੋਰਚਾ।
ਹਾਂਜੀ।
ਤੇ ਆਹ ਦੇਖੋ ਤੁਸੀਂ, ਤੰਬੂ ਪੂਰਾ ਫਿੱਟ ਕੀਤਾ, ਬੋਰਡ ਬੂਡ ਲੱਗੇ ਆ, ਪੂਰਾ ਪ੍ਰਬੰਧ ਆ, ਬਿਸਤਰੇ ਵਿਛੇ, ਗੱਦੇ ਲੱਗੇ ਆ। ਆਹ ਤੁਸੀਂ ਦੇਖ ਲਓ, ਨਾ ਮੱਛਰ ਆਵੇ ਨਾ ਮੱਖੀ। ਆਹ ਵੇਖ ਲਓ ਜਾਲੀ ਲੱਗੀ ਆ ਤੇ ਪੂਰੀ ਚੜ੍ਹਦੀ ਕਲਾ ਚ ਆ ਬਾਈ ਮੋਰਚਾ। ਤੇ ਸਪੋਰਟ ਕਰਿਆ ਕਰੋ ਦੱਬ ਕੇ। ਆ ਸ਼ੀਸ਼ੇ ਸ਼ੂਸ਼ੇ ਲੱਗੇ ਆ।
ਇਹ ਥੱਲੇ ਥੱਲੇ ਲੋਹੇ ਦਾ ਇਹ।
ਹਾਂ, ਆ ਲੋਹੇ ਦਾ ਸਕੰਜਾ ਤੇ ਉੱਪਰ ਸਾਰਾ ਤਰਪਾਲ ਪਾਇਆ।
ਹਾਂ, ਸਾਰਾ ਬਣਾ ਕੇ ਸਾਰਾ ਉੱਤੇ ਛੱਪਰ ਬਣਾਇਆ।
ਤੇ ਮੈਂ ਨਾ ਹਾਂ ਬਾਬਾ, ਹੋਰ ਕੋਈ ਤਕਲੀਫ ਤਾਂ ਨਹੀਂ? ਘੈਂਟ ਆ ਨਾ ਕੰਮ?
ਮੈਂ ਨਾ ਕਿਰਪਾ ਕਿਰਪਾ ਭਰਾਵਾ।
ਲਓ ਜੀ, ਬਾਬਾ ਪੂਰਾ ਚੜ੍ਹਦੀ ਕਲਾ ਚ। ਇਧਰ ਵੇਲੋ ਫਰਿੱਜਾਂ, ਇਧਰ ਬਾਪੂ ਦਾ ਪੁਰਾਣਾ ਟਰੰਕ ਰੱਖਿਆ, ਬਾਪੂ ਲਾਈ ਬੈਠਾ ਜਿੰਦਾ। ਹੁਣ ਬਾਪੂ ਕੱਢਣ ਲੱਗਾ ਅੰਦਰੋਂ ਸੀਖਾਂ ਦੀ ਡੱਬੀ। ਤੇ ਆਹ ਦੇਖੋ ਤੁਸੀਂ, ਬੋਰਡ ਬੂਡ ਲੱਗੇ ਆ, ਪੂਰਾ ਪ੍ਰਬੰਧ ਆ ਤੇ ਹੌਸਲੇ ਬਾਬਿਆਂ ਦੇ ਪੂਰੇ ਬੁਲੰਦ ਆ।
ਹਾਂਜੀ ਹਾਂਜੀ।
ਲਓ ਜੀ, ਪੂਰੀ ਚੜ੍ਹਦੀ ਕਲਾ। ਇਹਦੇ ਬਾਬਾ ਹੈਗਾ ਦੱਦਾ ਹੂਰ ਦਾ ਤੇ ਆਪਣੇ ਪਿੰਡ ਹੈਗੇ ਭਲੂਰ ਬਾਬੇ ਦੇ ਨਾਨਕੇ। ਤੇ ਅਸੀਂ ਗੱਲਾਂ ਬਾਤਾਂ ਕਰਕੇ ਹਟੇ ਆ। ਤੇ ਆਹ ਦੇਖੋ ਤੁਸੀਂ, ਪੂਰੀਆਂ ਟੰਗਣੀਆਂ ਲੱਗੀਆਂ ਕਰਦਾ, ਸਾਰਾ ਪੂਰਾ ਪ੍ਰਬੰਧ ਆ। ਤੇ ਮੱਖੀ ਨਹੀਂ ਆਉਂਦੀ। ਇੱਧਰ ਬਾਈ ਬਣਾਉਣ ਲੱਗਾ ਬਾਪੂ ਆਪਣਾ ਚਾਹ। ਤੇ ਸਾਹਮਣੇ ਸਟਾਰਟਿੰਗ 'ਚ ਹੀ ਦੱਦਾ ਹੂਰ ਵਾਲਿਆਂ ਵੀਰਾਂ ਦਾ ਇੱਥੇ ਆ ਲੱਗਾ ਜੀ ਤੰਬੂ। ਆਹ ਦੇਖੋ ਤੁਸੀਂ, ਐ ਠੰਡੀ, ਮੈਂ ਕਹਣਾ ਬਹਿ ਕੇ ਇੱਥੇ ਮੰਜੇ ਤੇ ਨਜ਼ਾਰਾ ਆ ਗਿਆ। ਇੱਧਰ ਲੱਗੀ ਆ ਸਾਹਮਣੇ ਸਟੇਜ ਤੇ ਇੱਥੇ ਬੈਠ ਕੇ ਬਾਪੂ ਐ ਨਾ ਕਰਦੇ ਆ ਗੱਲਾਂ। ਚਾਹ, ਧੰਨਵਾਦ ਬਾਪੂ ਤੇਰਾ। ਜ਼ਿਆਦੇ ਆ ਬਾਪੂ ਚਾਹ।
ਤੇ ਤੂੰ ਇਉਂ ਕਰ, ਬਾਈ ਹੋਣਿਆਂ ਨੂੰ ਬਾਈ ਹੋਣਿਆਂ ਨੂੰ ਪਾ ਦੀ ਸਾਰਿਆਂ ਨੂੰ ਥੋੜੀ ਆਹ ਉਹਦੀ
ਹਾਂ, ਜ਼ਿਆਦੇ ਆ ਚਾਹ, ਥੋੜੀ ਥੋੜੀ ਪਾ ਦੇ। ਕੋਈ ਚਾਹ ਹੈਗੀ ਆ, ਹੋਰ ਲਿਆ ਗਲਾਸ। ਕਹਿੰਦਾ ਚਾਹ ਪੀ ਕੇ ਜਾਓ ਬਾਪੂ ਕਹਿੰਦਾ।
ਹਾਂ
ਬਾਪੂ ਕਹਿੰਦਾ ਵੀ ਤੁਹਾਡੇ ਪਿੰਡ ਨਾਨਕੇ ਆ ਤੇ ਚਾਹ ਕਹਿੰਦਾ ਪਿਆਵਾਂਗੇ। ਦੋ ਬਾਈ ਹੋਰ ਬੈਠੇ ਆ, ਸਪੈਸ਼ਲ ਬਾਬਿਆਂ ਨੇ ਚਾਹ ਬਣਾ ਕੇ ਪਿਆਈ ਆਵੇ ਲੋ ਕੰਡੇ ਵਾਲੀ। ਆਹ ਹੁੰਦੀਆਂ ਗੱਲਾਂ ਸੜਕਾਂ ਤੇ, ਠੀਕ ਆ? ਇਹਨੂੰ ਕਹਿੰਦੇ ਕਿਸਾਨੀ। ਹਰ ਬੰਦੇ ਨੂੰ, ਕੋਈ ਰਿਸ਼ਤੇਦਾਰ ਨੂੰ ਨਹੀਂ ਪੁੱਛਦਾ। ਇਹਦੇ ਵੇਲਾ ਬਾਪੂ ਕਹਿੰਦਾ ਚਾਹ ਪੀਤੀ ਤੋਂ ਬਿਨਾਂ ਤੰਬੂ ਚੋਂ ਜਾਣ ਨਹੀਂ ਦੇਣਾ।
ਭਾਈ ਤਾਂ ਬਈ ਭਰਾਵਾ ਇੱਥੇ ਮੇਲਾ ਲੱਗਾ ਹੁੰਦਾ ਵਧੀਆ।
ਹਾਂ, ਮੇਲਾ ਲੱਗ ਜਾਂਦਾ ਬਾਪੂ ਕਹਿੰਦਾ ਬਈ ਇੱਥੇ ਐ ਮੇਲੇ ਲੱਗਦੇ ਬਾਈ। ਸਪੋਰਟ ਕਰਿਆ ਕਰੋ ਕਿਸਾਨ ਦੀ, ਮਾੜਾ ਨਾ ਬੋਲਿਆ ਕਰੋ ਕਿਸਾਨਾਂ ਨੂੰ।
ਹਾਂ।
ਕਿਸਾਨੀ ਦੇ ਸਿਰ ਤੇ ਸਾਰਾ ਕੁਝ ਚੱਲਦਾ। ਜੇ ਮੈਂ ਇੱਥੇ ਬੋਲਣ ਲੱਗ ਪਿਆ ਤੇ ਫਿਰ ਤੁਸੀਂ ਕਹੋਗੇ ਵੀ ਇਦਾਂ ਬੋਲਦਾ। ਕਿਸਾਨੀ ਦੀ ਸਪੋਰਟ ਕਰਿਆ ਕਰੋ ਹਰ ਇੱਕ ਬੰਦਾ। ਲਓ ਜੀ, ਹੁਣ ਟਾਈਮ ਹੋ ਗਿਆ ਢਾਈ ਵੱਜ ਗਿਆ ਤੇ ਸਾਡੇ ਮੈਂਬਰ ਸਾਹਿਬਾਂ ਦਾ ਹੋ ਗਿਆ ਟਾਈਮ ਰੋਟੀ ਪਾਣੀ ਦਾ।
ਸੱਦ ਕੇ ਟੂਲ ਵਾਲੀ ਨੂੰ, ਸੱਦ ਕੇ ਟੂਲ ਵਾਲੀ ਨੂੰ।
ਲਓ ਜੀ, ਲੰਗਰ ਦੇ ਪੂਰੇ ਪ੍ਰਬੰਧ, ਇੱਧਰ ਲੰਗਰ ਬਣੀ ਜਾਂਦਾ ਬਾਈ, ਪਿੰਡ ਸ਼ੇਰਗੜ੍ਹ ਪਟਿਆਲਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਰਦਾਰ ਕਿੰਦਾ ਸਿੰਘ ਬਹੁਤ ਬਹੁਤ ਧੰਨਵਾਦੀ ਹਾਂ ਸਰਪੰਚ ਦੇ ਕਿ ਇਹਨਾਂ ਨੇ ਅੱਜ ਦੇਖੋ ਆਪਦੀ ਦਿਹਾੜੀ ਛੱਡ ਕੇ ਸਾਡੇ ਨਾਲ ਇੱਥੇ ਆਣ ਕੇ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਇਹਨਾਂ ਨੇ ਆਪਣਾ ਦਿਨ ਅੱਜ ਮਨਾਇਆ, ਅਸੀਂ ਬਹੁਤ ਹੀ ਸ਼ੁਕਰੀਆ ਗੁਜ਼ਾਰ ਕਰਦੇ ਇਹਨਾਂ ਦੇ, ਬਹੁਤ ਬਹੁਤ ਮਿਹਰਬਾਨੀ ਹੈ। ਔਰ ਅਸੀਂ ਸਾਰੇ ਪਿੰਡ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਬੰਦੇ ਦਾ ਸਹਿਯੋਗ ਦਿਓ। ਜਦੋਂ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਵੇ, ਇਹਦੇ ਨਾਲ ਤੁਰ ਕੇ ਆਇਆ ਕਰੋ। ਨਾਲੇ ਆਪਣੇ ਪਿੰਡ ਦਾ ਥੋੜਾ ਨਾਂ ਵੀ ਉੱਚਾ ਹੁੰਦਾ, ਨਾਲੇ ਮਾਣ ਤਾਣ ਵੀ ਹੁੰਦਾ ਸਾਰਿਆਂ ਦਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਪਿਆਰੇ ਜੁਝਾਰੂ ਕਿਸਾਨ ਦੋਸਤੋ ਤੇ ਮੇਰੀਆਂ ਸਤਿਕਾਰਯੋਗ ਭੈਣਾਂ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਦਿਨ ਨੂੰ ਲੈ ਕੇ, ਜਿਸ ਦਿਨ ਦੀ ਮਹੱਤਤਾ ਨੂੰ ਲੈ ਕੇ ਪੂਰੇ ਸੰਸਾਰ ਦੇ ਵਿੱਚ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਮਜ਼ਦੂਰ ਦਿਵਸ ਨੂੰ ਮਨਾਇਆ ਜਾ ਰਿਹਾ ਹੈ, ਉਹਨਾਂ ਕਿਰਤੀਆਂ ਦੇ ਅੰਦੋਲਨਾਂ ਦੇ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹੋਏ ਅਸੀਂ ਆਪਣੀ ਗੱਲ ਨੂੰ ਇੱਥੋਂ ਸ਼ੁਰੂ ਕਰਨੀ ਚਾਹਾਂਗੇ ਕਿ ਦੋਸਤੋ, ਜੋ ਅੱਜ ਦੇ ਦਿਨ ਦਾ ਇਤਿਹਾਸ ਹੈ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜਾ ਵਿਸਥਾਰ ਦੇ ਨਾਲ ਦੱਸ ਦਿੱਤਾ ਹੈ ਕਿ ਅੱਜ ਉਹ ਦਿਨ ਹੈ ਜਦੋਂ ਕਿਰਤ ਕਰਨ ਵਾਲੇ ਲੋਕਾਂ ਨੇ ਆਪਣੀ ਕਿਰਤ ਦੀ ਰਾਖੀ ਦੇ ਲਈ ਅੰਦੋਲਨ ਦੀ ਭਰਪੂਰ ਇੱਕ ਤਾਕਤ ਦੇ ਨਾਲ ਲੜਾਈ, ਜਿਹੜਾ ਸਪਸ਼ਟ ਕਹਿਣਾ ਸ਼ੁਰੂ ਕਰਤਾ। ਦੇਸ਼ ਦੇ ਪ੍ਰਧਾਨ ਮੰਤਰੀ ਕਦੇ ਇਹੋ ਜਿਹੇ ਬਿਆਨ ਨਹੀਂ ਦਿੰਦੇ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ ਕਿ ਕੀ ਕਹਿ ਰਿਹਾ ਹੈ? ਕਹਿੰਦਾ ਜੇਕਰ ਇਹਨਾਂ ਦਾ ਰਾਜ ਆ ਗਿਆ, ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਕਹਿੰਦਾ ਤੁਹਾਡੇ ਮੰਗਲ ਸੂਤਰ ਵੀ ਖੋਹ ਲੈਣਗੇ। ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਤੁਹਾਡੀਆਂ ਪ੍ਰਾਪਰਟੀਆਂ ਖੋਹ ਲੈਣਗੇ। ਇੱਥੋਂ ਤੱਕ ਕਿ ਇੱਕ ਘੱਟ ਗਿਣਤੀ ਮੁਸਲਿਮ ਕਮਿਊਨਿਟੀ ਨੂੰ ਟਾਰਗੇਟ ਕਰਕੇ ਇਹਨਾਂ ਦੀ ਬਿਆਨਬਾਜ਼ੀ ਆਉਣੀ ਸ਼ੁਰੂ ਹੋ ਗਈ। ਇਹਦਾ ਮਤਲਬ ਦੇਸ਼ ਦੇ ਵਿਕਾਸ ਦੀ ਕੋਈ ਲੋੜ ਨਹੀਂ, ਦੇਸ਼ ਦੇ ਅੰਦਰ ਰੁਜ਼ਗਾਰ ਦੀ ਕੋਈ ਲੋੜ ਨਹੀਂ, ਦੇਸ਼ ਨੂੰ ਬਚਾਉਣ ਦੀ ਕੋਈ ਲੋੜ ਨਹੀਂ, ਸਿਰਫ ਸੱਤਾ ਲੈ ਕੇ ਆਉਣੀ ਹੈ। ਉਹਦੇ ਲਈ ਜੋ ਵੀ ਕੀਤਾ ਜਾ ਸਕਦਾ ਹੈ, ਹਿੰਦੂ ਮੁਸਲਿਮ ਕੀਤਾ ਜਾ ਸਕੇ ਕਰਨਗੇ, ਸਿੱਖ ਹਿੰਦੂ ਕਰਨ ਦੀ ਲੋੜ ਪਈ ਕਰਨਗੇ, ਜਾਤੀਆਂ ਤੋਂ ਗਾਹਾਂ, ਧਰਮਾਂ ਤੋਂ ਗਾਹਾਂ, ਸਟੇਟਾਂ ਦੀਆਂ ਆਪਸੀ ਲੜਾਈਆਂ ਕਰਵਾਉਣ ਦਾ ਯਤਨ ਵੀ ਕਰਨਗੇ। ਇਹ ਸਾਰਾ ਤੁਸੀਂ ਸੰਭਲ ਕੇ ਚੱਲਣਾ ਹੈ। ਆ ਥੋੜਾ ਜਿਹਾ ਸਮਾਂ ਲੰਘਾ ਲਿਓ ਸੰਭਲ ਕੇ। ਜਿਸ ਤਰੀਕੇ ਦੇ ਨਾਲ ਤੁਹਾਡਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਉਹ ਸਵਾਲਾਂ ਦੇ ਦੌਰ ਦੇ ਅੰਦਰ ਇਹਨਾਂ ਦੇ ਕੋਲੇ ਤੁਹਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ ਦੋਸਤੋ। ਲੇਕਿਨ ਦੰਗੇ ਭੜਕਾਉਣ ਦੀ ਸਾਜ਼ਿਸ਼ ਹੈ ਇਹਨਾਂ ਲੋਕਾਂ ਦੀ। ਅੱਜ ਉਹਨਾਂ ਦੇ ਬਿਆਨਾਂ ਚੋਂ ਸਪਸ਼ਟ ਨਜ਼ਰ ਆ ਰਿਹਾ ਹੈ, ਇਹ ਕੁਝ ਵੀ ਕਰਵਾ ਸਕਦੇ ਆ, ਕਿਤੇ ਵੀ ਹਿੰਦੂ ਮੁਸਲਮ ਦਾ ਦੰਗਾ ਬਣਵਾ ਸਕਦੇ ਆ, ਕਿਤੇ ਵੀ ਹਿੰਦੂ ਸਿੱਖ ਦਾ ਦੰਗਾ ਬਣਵਾ ਸਕਦੇ ਆ। ਇਸ ਕਰਕੇ ਆਪਾਂ ਸਾਰਿਆਂ ਨੇ ਬੜਾ ਸੰਜਮ ਦੇ ਵਿੱਚ ਰਹਿ ਕੇ, ਬੜੇ ਤੰਬਲ ਦੇ ਨਾਲ ਸਰਕਾਰ ਨੂੰ ਯਾਦ ਕਰਾਉਣੇ ਆ। ਸਰਕਾਰ ਇਮਾਨਦਾਰ ਹੋਈ ਤਾਂ ਸਾਡੇ ਵਾਅਦੇ ਪੂਰੇ ਕਰੇਗੀ, ਕਿਹੜਾ ਨਵੀਂ ਮੰਗ ਲੈ ਕੇ ਚੱਲੇ ਆ? ਲੇਕਿਨ ਸਰਕਾਰ ਦੀ ਜਿਹੜੀ ਇਮਾਨਦਾਰੀ ਉਹ ਬਿਲਕੁਲ ਨਹੀਂ ਸੀ। ਸਰਕਾਰ ਦੇ ਅੰਦਰ ਜੋ ਪਾਪ ਸੀ ਉਹ ਸਪਸ਼ਟ ਦਿਸ ਗਿਆ ਆਪਾਂ ਨੂੰ ਕਿ ਆਪਾਂ ਨੂੰ ਅਠਾਰਾਂ ਤਰੀਕ ਤੋਂ ਲੈ ਕੇ ਉਸ ਤੋਂ ਬਾਅਦ ਆਪਣੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ। ਲੇਕਿਨ ਇੱਕ ਗੱਲ ਨੋਟ ਕਰਿਓ, ਇਹ ਕੁਦਰਤ ਕਰਦੀ ਹੈ, ਭਗਵਾਨ ਕਰਦਾ, ਵਾਹਿਗੁਰੂ ਕਰਦਾ ਹੈ। ਇਹਨਾਂ ਦੀ ਇਹਨਾਂ ਦੀ ਵਿਚਾਰਿਆਂ ਦੀ ਕਿਸਮਤ ਫੁੱਟੀ ਆ ਮੈਨੂੰ ਲੱਗਦਾ ਹੈ। ਕਿਉਂ? ਕਿਉਂਕਿ ਤੁਹਾਡਾ ਅੰਦੋਲਨ ਖਤਮ ਕਰਵਾਉਣ ਦੀ ਬਜਾਏ, ਤੁਹਾਡੀਆਂ ਮੰਗਾਂ ਮੰਨਣ ਦੀ ਬਜਾਏ ਅੰਦੋਲਨ ਨੂੰ ਖਿੱਚ ਕੇ ਚੋਣਾਂ ਦੇ ਸਮੇਂ ਤੇ ਲੈ ਆਏ। ਚੋਣਾਂ ਦੇ ਸਮੇਂ ਤੇ ਆਇਆ ਅੰਦੋਲਨ। ਅਸੀਂ ਕਿਹਾ ਸੀ ਕਿ ਇਹ ਅੰਦੋਲਨ ਦੁਨੀਆ ਦਾ ਪਹਿਲਾ ਅੰਦੋਲਨ ਹੋ ਨਿਬੜੇਗਾ, ਜਦੋਂ ਇੱਕ ਪਾਸੇ ਚੋਣਾਂ ਚੱਲਦੀਆਂ ਹੋਣਗੀਆਂ, ਇੱਕ ਪਾਸੇ ਕਿਸਾਨ ਅੰਦੋਲਨ ਕਰਦੇ ਹੋਣਗੇ, ਔਰ ਉਸ ਸਮੇਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣਾ ਪਏਗਾ ਕਿਸਾਨਾਂ ਦੀ ਇਸ ਜਿਹੜੀ ਝੜੀ ਲਾਈ ਹੋਈ ਹੈ ਇਹਨਾਂ ਦੇ ਉੱਤੇ, ਥਾਂ ਥਾਂ ਤੇ ਘੇਰਦੇ ਹੋ, ਸਵਾਲ ਪੁੱਛਦੇ ਹੋ, ਇਹਨਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ। ਆ ਦੋ ਤਿੰਨ ਦਿਨ ਤੋਂ ਲਗਾਤਾਰ ਇਹਨਾਂ ਦੀ ਕੋਸ਼ਿਸ਼ ਹੈ, ਕਦੇ ਕਿਸੇ ਨਾਲ ਗੱਲ ਕਰਦੇ ਆ, ਕਦੇ ਕਿਸੇ ਨਾਲ ਗੱਲ ਕਰਦੇ ਆ ਕਿ ਦੀ ਗੱਲ ਕਰਦੇ ਨੇ, ਜਿਨ੍ਹਾਂ ਦੇ ਬਾਰੇ ਬੋਲਦੇ ਨੇ ਕਿ ਅਸੀਂ ਤਾਂ ਡਾਕਟਰ ਅੰਬੇਦਕਰ ਦੇ ਹਮਾਇਤੀ ਹੈ, ਉਹਨਾਂ ਦੀ ਸੋਚ ਉਹਨਾਂ ਪ੍ਰਤੀ ਕੀ ਹੈ ਕਿ ਸਾਡੇ ਦਲਿਤ ਭਾਈਚਾਰੇ ਦਾ ਨੌਜਵਾਨ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਫਾਂਸੀ ਦੇ ਕੇ ਮਾਰਿਆ ਹੈ। ਦੱਸਾਂਗੇ ਕੱਲੇ ਕੱਲੇ ਪਿੰਡ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਸਾਡੇ ਦਲਿਤ ਸਮਾਜ ਦੇ ਉੱਤੇ ਇਹਨਾਂ ਨੇ ਜਿਹੜਾ ਲੇਬਰ ਕੋਡ ਲਿਆ ਕੇ ਬਾਰਾਂ ਘੰਟੇ ਕੰਮ ਕਰਵਾਉਣ ਦਾ ਜਿਹੜਾ ਫੈਸਲਾ ਕਰਵਾਇਆ, ਉਹ ਵੀ ਲੈ ਕੇ ਜਾਵਾਂਗੇ, ਕੱਲੇ ਕੱਲੇ ਪਿੰਡ 'ਚ ਲੈ ਕੇ ਜਾਵਾਂਗੇ। ਦੱਸਾਂਗੇ ਤੁਹਾਨੂੰ ਕਿ ਤੁਸੀਂ ਜੋ ਸੋਚ ਕੇ ਚੱਲ ਰਹੇ ਹੋ, ਜਨਤਾ ਤੁਹਾਡੇ ਤੋਂ ਦੋ ਕਦਮ ਅੱਗੇ ਸੋਚ ਕੇ ਚੱਲੇਗੀ। ਥਾਂ ਥਾਂ ਤੇ ਇਹ ਸਵਾਲ ਹੋਣਗੇ, ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਸੋ ਮੈਂ ਆਪ ਸਭ ਨੂੰ ਮੁੜ ਦੁਬਾਰਾ ਇੱਕ ਵਾਰੀ ਇਹ ਅਪੀਲ ਜ਼ਰੂਰ ਕਰੂੰਗਾ, ਮੇਰੇ ਦੋਸਤੋ, ਇਸ ਗੱਲ ਤੋਂ ਜ਼ਰੂਰ ਧਿਆਨ ਰੱਖਿਓ, ਜਿਸ ਬੁਖਲਾਹਟ ਦੇ ਵਿੱਚ ਬੀਜੇਪੀ ਆਈ ਹੋਈ ਹੈ, ਇਹ ਕਿਸੇ ਵੀ ਥਾਂ ਦੇ ਉੱਤੇ ਤੁਹਾਡੇ ਨਾਲ ਹੱਥੋਂ ਪਾਈ ਦਾ ਮਾਹੌਲ ਬਣਾ ਕੇ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਦੰਗਾ ਭੜਕਾ ਕੇ, ਕਿਉਂਕਿ ਇਹਨਾਂ ਦੇ ਕੋਲ ਦੰਗਿਆਂ ਤੋਂ ਸਿਵਾ ਹੋਰ ਕੋਈ ਰਾਜਨੀਤੀ ਨਹੀਂ ਹੈ। ਸਿਰਫ ਇਸੇ ਰਾਜਨੀਤੀ ਦੇ ਨਾਲ ਇਹਨਾਂ ਲੋਕਾਂ ਨੇ ਸੱਤਾ ਹਾਸਲ ਕੀਤੀ ਹੈ। ਉਸੇ ਦੇ ਨਾਲ ਹਿੰਦੂ ਮੁਸਲਮ ਦੇ ਆਧਾਰ ਦੇ ਉੱਤੇ ਮੁੜ ਦੁਬਾਰਾ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਤੁਸੀਂ ਸੰਭਲ ਕੇ ਚੱਲਿਓ। ਲੋੜ ਆ, ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ ਜਿਹੜੀ, ਉਹਦੇ ਵਿੱਚ ਸਦਭਾਵਨਾ ਯਾਤਰਾ ਦਾ ਨਾਂ ਦੇ ਕੇ ਅਸੀਂ ਪੂਰੇ ਦੇਸ਼ ਦੇ ਅੰਦਰ ਘੁਮਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਹਰਿਆਣੇ ਤੋਂ ਸ਼ੁਰੂ ਕਰ ਰਹੇ ਨੇ, ਹਰਿਆਣੇ ਵਾਲੇ ਨੌਜਵਾਨ, ਕਿ ਹਰਿਆਣੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਜਿਹੀ ਕੋਈ ਇਹਨਾਂ ਨੂੰ ਹਰਕਤ ਕਰਨ ਦਾ ਮੌਕਾ ਨਹੀਂ ਦੇਣਾ, ਆਪਸੀ ਭਾਈਚਾਰੇ ਨੂੰ ਮਜ਼ਬੂਤ ਰੱਖਣਾ। ਇਹਨਾਂ ਦੀ ਸੋਚ ਆ, ਸੁਨੇਹਾ ਲੈ ਕੇ ਜਾਵਾਂਗੇ ਕੱਲੇ ਕੱਲੇ ਤੱਕ ਕਿ ਇਹਨਾਂ ਦੀ ਸੋਚ ਆ ਲੋਕਾਂ ਨੂੰ ਤੋੜਨਾ ਤੇ ਸਾਡੀ ਸੋਚ ਆ ਲੋਕਾਂ ਨੂੰ ਜੋੜਨਾ। ਲੋਕਾਂ ਨੂੰ ਇਕੱਠੇ ਰੱਖ ਕੇ ਇਹਨਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਖੜੀ ਕਰਕੇ ਦੱਸਾਂਗੇ ਕਿ ਤੁਸੀਂ ਕੀ ਸੋਚ ਕੇ ਚੱਲਦੇ ਹੋ, ਦੇਸ਼ ਕੀ ਸੋਚ ਕੇ ਬੈਠਾ ਹੈ। ਸੋ ਮੇਰੀ ਇੰਨੀ ਕੁ ਬੇਨਤੀ ਹੈ, ਤੁਸੀਂ ਵੀ ਸਾਰਿਆਂ ਨੇ ਸਵਾਲਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਹੈ, ਸਾਰੇ ਵਧਾਈ ਦੇ ਪਾਤਰ ਹੋ। ਤੁਹਾਡੇ ਸਿਲਸਿਲੇ ਨੇ ਚਿੰਤਾ ਦੇ ਵਿੱਚ ਪਾ ਰੱਖਿਆ ਇਹਨਾਂ ਨੂੰ, ਲੇਕਿਨ ਇਹ ਗੱਲ ਤੇ ਜ਼ਰੂਰ ਗੌਰ ਕਰਿਓ, ਸੰਭਲ ਕੇ ਰੱਖਿਓ, ਆਪਣੇ ਆਪ ਨੂੰ ਸੰਭਾਲ ਕੇ, ਨੌਜਵਾਨਾਂ ਨੂੰ ਸੰਭਾਲ ਕੇ ਰੱਖਿਓ। ਕਿਸੇ ਥਾਂ ਦੇ ਉੱਤੇ ਇਹਨਾਂ ਨੂੰ ਮੌਕਾ ਨਾ ਦੇ ਦਿਓ ਕਿ ਇਹਨਾਂ ਨੂੰ ਇਹ ਮੌਕਾ ਮਿਲੇ ਕਿ ਕਿਸੇ ਥਾਂ ਦੇ ਉੱਤੇ ਇਹ ਦੰਗਾ ਭੜਕਾ ਸਕਣ, ਕੋਈ ਡਿਸਪਿਊਟ ਪੈਦਾ ਕਰ ਸਕਣ। ਇੰਨੀ ਗੱਲ ਦਾ ਕੰਟਰੋਲ ਰੱਖਣਾ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਸਵਾਲ ਜ਼ਰੂਰ ਪੁੱਛਣੇ ਨੇ, ਇਹਨਾਂ ਦੇ ਸਵਾਲ ਆ ਜਿਹੜੇ ਉਹ ਤੇ ਫਿਰ ਆਪਾਂ ਜੇ ਸਵਾਲ ਹੀ ਨਾ ਪੁੱਛੇ ਫਿਰ ਤਾਂ ਸਮਝ ਲਓ ਆਪਾਂ ਇਹ ਬਰੀ ਕਰਤੇ। ਸੋ ਇਸ ਕਰਕੇ ਪੁੱਛਾਂਗੇ ਕਿ ਸਾਡਾ ਸ਼ੁਭਕਰਨ ਕਿਉਂ ਮਾਰਿਆ ਹੈ, ਪੁੱਛਾਂਗੇ ਕਿ ਸਾਡਾ ਚਾਰ ਸੌ ਤੇਤੀ ਕਿਉਂ ਜ਼ਖਮੀ ਕੀਤੇ ਨੇ, ਕੀ ਇਹ ਲੋਕਤੰਤਰ ਹੈ? ਤੁਸੀਂ ਕਹਿੰਦੇ ਹੋ ਹਰ ਦੇਸ਼ ਦੇ ਅੰਦਰ ਜਾ ਕੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ। ਉਹ ਭਾਈ ਲੋਕਤੰਤਰ 'ਚ ਇਹ ਹੁੰਦਾ ਹੈ, ਲੋਕਤੰਤਰ 'ਚ ਇਹ ਹੁੰਦਾ ਹੈ ਕਿ ਲੋਕਾਂ ਨੂੰ ਬਾਹਰ ਆ ਕੇ ਆਪਦੀ ਰਾਜਧਾਨੀ ਤੱਕ ਪਹੁੰਚਣ ਨਾ ਦਿਓ ਤੇ ਗੋਲੀਆਂ ਮਾਰੋ, ਇਹ ਲੋਕਤੰਤਰ 'ਚ ਤਾਂ ਹੁੰਦਾ ਨਹੀਂ। ਕੀ ਲੋਕਤੰਤਰ 'ਚ ਇਹ ਹੁੰਦਾ ਹੈ ਕਿ ਮੀਡੀਆ ਨੂੰ ਬੋਲਣ ਤੱਕ ਨਾ ਦਿਓ? ਇਹ ਨਹੀਂ ਹੁੰਦਾ। ਲੇਕਿਨ ਇੱਕ ਗੱਲ ਜ਼ਰੂਰ ਧਿਆਨ ਰੱਖਿਓ, ਮੈਂ ਉਸ ਨੈਸ਼ਨਲ ਮੀਡੀਆ ਦੀ ਵੀ ਥੋੜੀ ਜਿਹੀ ਮੈਂ ਅਪੀਲ ਕਰਨੀ ਚਾਹੂੰਗਾ, ਭਰਾਵੋ ਸੰਭਲ ਜਾਓ। ਇਤਿਹਾਸ ਲਿਖਿਆ ਜਾਣਾ, ਇਤਿਹਾਸ ਇਹਨਾਂ ਅੰਦੋਲਨਾਂ ਦਾ ਇਤਿਹਾਸ ਲਿਖਿਆ ਜਾਣਾ। ਤੁਹਾਡੇ ਸਾਹਮਣੇ ਰੱਖੀ ਹੈ ਕਿ ਅੱਜ ਦਾ ਦਿਨ ਦੀ ਕੀ ਮਹੱਤਤਾ ਹੈ। ਮੈਂ ਤਾਂ ਸਿਰਫ ਇੰਨਾ ਕੁ ਦੱਸਣਾ ਚਾਹੁੰਦਾ ਸੀ ਕਿ ਭਾਈ ਜਿਹੜੇ ਅੱਜ ਵੀ ਸੱਤਾਧਾਰੀ ਲੋਕ ਬੈਠੇ ਨੇ, ਉਹੀ ਬੈਠੇ ਨੇ ਜਿਨ੍ਹਾਂ ਨੇ ਉਸ ਵੇਲੇ ਸਾਡੇ ਲੇਬਰ ਕਲਾਸ ਦੇ, ਸਾਡੇ ਉਹ ਕਿਰਤੀਆਂ ਨੂੰ ਖੂਨ ਵਹਾਇਆ, ਉਹਨਾਂ ਤੇ ਗੋਲੀਆਂ ਚਲਾਈਆਂ, ਉਹੀ ਅੱਜ ਬੈਠੇ ਨੇ। ਆਹ ਉਹ ਜਗ੍ਹਾ ਹੈ ਜਿੱਥੇ ਸ਼ੁਭਕਰਨ ਮਾਰਿਆ ਗਿਆ ਹੈ। ਅੱਜ ਕੋਈ ਕਸਰ ਨਹੀਂ, ਕੋਈ ਕਸਰ ਬਾਕੀ ਨਹੀਂ। ਸਾਡੇ ਉਹ ਲੜਾਈ ਲੜ ਕੇ ਮਿਲੇ ਹੋਏ ਅਧਿਕਾਰਾਂ ਦਾ ਅੱਜ ਇਹਨਾਂ ਨੇ ਕਤਲ ਕੀਤਾ ਹੈ। ਉਹੀ ਸੱਤਾ, ਉਹੀ ਤਾਕਤ ਹੈ ਜਿਹੜੀ ਉਸ ਵੇਲੇ ਅਮਰੀਕਾ ਦੀ ਧਰਤੀ ਤੇ ਸੀ, ਅੱਜ ਭਾਰਤ ਦੀ ਧਰਤੀ ਤੇ ਹੈ। ਕੰਮ ਉਹੀ ਹੋ ਰਹੇ ਨੇ। ਸੋ ਇਹਦੇ ਖਿਲਾਫ ਸਾਡੇ ਕਿਰਤੀ ਲੋਕਾਂ ਨੂੰ ਮੁੜ ਇੱਕ ਦੋ ਜੁੱਟ ਹੋ ਕੇ ਇੱਕ ਵੱਡੀ ਲੜਾਈ ਲੜਨ ਦੀ ਲੋੜ ਹੈ। ਸੋ ਇਹੀ ਮੇਰੀ ਅਪੀਲ ਆਪ ਸਭ ਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਾ ਚਾਹੀਦਾ ਔਰ ਇਹ ਸਰਕਾਰ ਦੇ ਖਿਲਾਫ ਇੱਕ ਵੱਡੀ ਮੁਹਿੰਮ ਸ਼ੁਰੂ ਕਰਨੀ ਚਾਹੀਦੀ।
ਲੋਕਾਂ ਨੂੰ ਕੀ ਕਹੋਗੇ ਸਰ, ਇਲੈਕਸ਼ਨ ਦਾ ਟਾਈਮ ਚੱਲ ਰਿਹਾ ਜਿਵੇਂ, ਕਿਉਂਕਿ ਵੋਟ ਇੱਕ ਬਹੁਤ ਬੜੀ ਪਾਵਰ ਹੁੰਦੀ ਹੈ, ਸਰਕਾਰ ਨੂੰ ਬਣਾਉਂਦੀ ਹੈ, ਇਹਦੇ ਵਿੱਚ?
ਦੇਖੋ, ਅਸੀਂ ਇਲੈਕਸ਼ਨ ਦੇ ਮਾਮਲੇ 'ਚ ਐਸਕੇਐਮ ਨਾਨ ਪੋਲੀਟੀਕਲ ਹੈ ਸਾਡਾ ਕਿਸੇ ਨੂੰ ਵੋਟ।
ਜੀ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਲੂਰ ਤੋਂ ਰੇਸ਼ਮ ਸਿੰਘ ਪ੍ਰਧਾਨ ਦੀ ਅਗਵਾਈ ਵਿੱਚ ਖਨੌਰੀ ਬਾਰਡਰ ਪਹੁੰਚੇ ਸੀ। ਮਜ਼ਦੂਰ ਮਜ਼ਦੂਰ ਦਿਵਸ ਮਨਾਇਆ ਗਿਆ ਇੱਥੇ। ਸਾਰੇ ਜਥੇਬੰਦੀਆਂ ਦੇ ਆਗੂਆਂ ਨੇ ਆਪਦੇ ਆਪਦੇ ਵਿਚਾਰ ਪੇਸ਼ ਕੀਤੇ ਤੇ ਹੁਣ ਅਸੀਂ ਰਵਾਨਾ ਹੋਣ ਲੱਗੇ ਹਾਂ ਪਿੰਡ ਨੂੰ ਤੇ ਹੋਰ ਵੀ ਸੰਗਤ ਇੱਥੇ ਪਹੁੰਚ ਕੇ ਸਹਿਯੋਗ ਕਰੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਭਲੂਰ ਤੋਂ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ, ਜਿੱਥੇ ਕਿ ਮਜ਼ਦੂਰ ਦਿਵਸ ਮਨਾਇਆ ਗਿਆ।